ਧੱਕਾ ਹੁਣ ਪੰਜਾਬ ਦੇ ਲੋਕਾਂ ਨੇ ਕਰਤਾ, ਹੁਣ ਮੈਂ ਕੀ ਕਰਾਂ? ਹੁਣ ਜਦੋਂ ਹੁਣ ਟਾਈਮ ਹੀ ਤੁਹਾਡਾ 28 ਮਿੰਟ ਬਣਦਾ ਸੀ, ਉਹ ਕੱਲੇ ਬਾਜਵਾ ਸਾਹਿਬ ਲੈ ਗਏ। ਬਾਜਵਾ ਸਾਹਿਬ ਲੈ ਗਏ। ਹੁਣ ਹਰੇਕ ਕੰਮ ਕਾਇਦੇ ਕਾਨੂੰਨ ਦੇ ਨਾਲ ਚੱਲਣਾ ਹੈ। ਸਾਰੇ ਮੈਂਬਰ ਸਾਹਿਬਾਨ ਨੂੰ ਬਿਨਾਂ ਸੰਦੀਪ ਜਾਖੜ ਤੋਂ ਮੈਂ ਨੇਮ ਕਰਦਾ, ਨੇਮ ਕਰਦਾ, ਨੇਮ ਕਰਦਾ ਔਰ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਅਗਰ ਉਹਨਾਂ ਨੇ ਹਾਊਸ ਨੂੰ ਆਰਡਰ 'ਚ ਨਹੀਂ ਚੱਲਣ ਦੇਣਾ ਤਾਂ ਉਹ ਬਾਹਰ ਚਲੇ ਜਾਣ। ਜਾਂ ਤਾਂ ਹੁਣ ਤੁਸੀਂ ਆਪਣੇ ਆਪ ਬਾਹਰ ਚਲੇ ਜਾਓ ਜਾਂ ਤੁਹਾਨੂੰ ਬਾਹਰ ਕੱਢ ਦਿੱਤਾ ਜਾਏਗਾ। ਮੈਂ ਮਾਰਸ਼ਲ ਨੂੰ ਹੁਕਮ ਕਰਦਾ ਕਿ ਕਾਂਗਰਸ ਦੇ ਮੈਂਬਰ ਨੂੰ ਬਾਹਰ ਕੱਢ ਦਿੱਤਾ ਜਾਵੇ ਜੀ।
Are you the leader of the opposition?
ਕਰ ਇਹਨਾਂ ਨੂੰ ਬਾਹਰ ਕਰੋ।
ਨਹੀਂ, are you the leader of the opposition?
ਅਸੀਂ ਹਾਸ਼ੀਏ ਵੱਲ ਧੱਕੇ ਹੋਏ ਲੋਕਾਂ ਦੀ ਵਿੱਚ ਕੈਟਾਗਰਾਈਜ਼ ਕਰ ਸਕਦੇ ਹਾਂ।
ਧੱਕਾ ਹੁਣ ਪੰਜਾਬ ਦੇ ਲੋਕਾਂ ਨੇ ਕਰਤਾ, ਹੁਣ ਮੈਂ ਕੀ ਕਰਾਂ? ਹੁਣ ਜਦੋਂ ਹੁਣ ਟਾਈਮ ਹੀ ਤੁਹਾਡਾ 28 ਮਿੰਟ ਬਣਦਾ ਸੀ, ਉਹ ਕੱਲੇ ਬਾਜਵਾ ਸਾਹਿਬ ਲੈ ਗਏ। ਬਾਜਵਾ ਸਾਹਿਬ ਲੈ ਗਏ। ਹੁਣ ਹਰੇਕ ਕੰਮ ਕਾਇਦੇ ਕਾਨੂੰਨ ਦੇ ਨਾਲ ਚੱਲਣਾ ਹੈ। ਸੋ ਕਾਇਦੇ ਕਾਨੂੰਨ ਨਾਲ ਚੱਲਣਾ ਹੈ। ਸੋ ਤੁਸੀਂ ਆਪਣੀ ਜਗ੍ਹਾ ਤੇ ਜਾਓ, ਆਪਣੀ ਜਗ੍ਹਾ ਤੇ ਜਾਓ ਰਾਜਾ ਜੀ, ਪਲੀਜ਼। ਤੁਹਾਡਾ ਟਾਈਮ ਬਣਦਾ ਨਹੀਂ ਸੀ, ਮੈਂ ਤੁਹਾਨੂੰ ਦੇਤਾ।
ਜਦੋਂ ਬਾਜਵਾ ਸਾਹਿਬ ਨੇ ਕਿਹਾ ਕਿ ਮੈਂ ਜੀ ਸਾਰੇ ਕਾਂਗਰਸ ਦਾ ਟਾਈਮ ਮੈਂ ਲਾਉਂਗਾ, ਤਾਂ ਤੁਹਾਨੂੰ ਉਦੋਂ ਵੜਿੰਗ ਸਾਹਿਬ ਬੋਲਣਾ ਚਾਹੀਦਾ ਸੀ ਕਿ ਅਸੀਂ ਆਪਦਾ ਬੋਲਾਂਗੇ। ਬਾਜਵਾ ਸਾਹਿਬ ਨੇ ਤੁਹਾਡੇ ਬੈਠਿਆਂ ਤੋਂ ਕਿਹਾ ਵੀ ਸਾਰੀ ਕਾਂਗਰਸ ਦਾ ਟਾਈਮ ਮੈਂ ਲਾਉਂਗਾ, ਕਿਉਂਕਿ ਸਾਡਾ ਟਾਈਮ ਔਨ ਕਰਨਾ ਹੀ ਹੈ। ਤੁਹਾਡੇ ਜਦੋਂ ਬਾਜਵਾ ਸਾਹਿਬ ਬੋਲ ਰਹੇ ਸੀ, ਔਨ ਸੀ ਟਾਈਮ। ਮੈਂ ਤਾਂ ਆਪ ਕਹਿਣਾ ਪਰ
ਉਹ ਤਾਂ ਇਹੀ ਤੇ ਕਹਿੰਦੇ ਆ, ਬਾਜਵਾ ਸਾਹਿਬ ਟਾਈਮ ਲੱਗੇ ਤੁਹਾਡਾ। ਉਹ ਬਾਜਵਾ ਸਾਹਿਬ ਟਾਈਮ ਲੱਗੇ ਯਾਰ।
ਮੈਂ ਸੱਚ ਦੱਸਾਂ, ਮੈਂ ਤੁਹਾਡੇ ਖਿਲਾਫ ਬੋਲਾਂ, ਤੁਹਾਡੇ ਕਿਸੇ ਬੰਦੇ ਦਾ ਨਾਮ ਮੈਂ ਫੇਰ ਗੱਲ
ਸਾਡੀ ਕੋਈ ਗੱਲ ਨਹੀਂ, ਬੋਲਣ ਦੀ ਨਹੀਂ ਕੋਈ ਗੱਲ।
ਤੁਸੀਂ ਬੀਬੀ ਜੀ, ਤੁਸੀਂ ਡਾਕਟਰ ਸਾਹਿਬ, ਤੁਸੀਂ ਕੰਟੀਨਿਊ ਕਰੋ।
ਆਨਰੇਬਲ ਸਪੀਕਰ ਸਾਹਿਬ, ਮੈਂ ਆਪਣੇ ਦੋਨੋਂ ਵਿਭਾਗ ਨਾਲ ਜੁੜੇ ਹੋਏ ਲੋਕਾਂ ਦੀ ਗੱਲ ਅੱਜ ਇਸ ਪਵਿੱਤਰ ਸਦਨ ਵਿੱਚ ਕਰਨ ਜਾ ਰਹੀ ਹਾਂ। ਸਮਾਜ ਦਾ ਕੋਈ ਵੀ ਹਿੱਸਾ ਜਦੋਂ ਆਪਣੇ ਹੱਕਾਂ ਪੱਖੋਂ ਜਾਂ ਲੋੜਾਂ ਪੱਖੋਂ ਵਾਂਝਾ ਰਹਿ ਜਾਂਦਾ ਹੈ, ਤਾਂ ਉਸ ਨੂੰ ਅਸੀਂ ਹਾਸ਼ੀਏ ਵੱਲ ਧੱਕਿਆ ਹੋਇਆ ਸਮਾਜ ਗਿਣਨ ਲੱਗ ਜਾਂਦੇ ਹਾਂ।
ਸਰ, ਇਹਨਾਂ ਨੇ ਟਾਈਮ ਪਿੱਛੇ ਲੜਨਾ, ਬਾਜਵਾ ਸਾਹਿਬ ਨਾਲ ਲੜਨਾ, ਸਾਡੇ ਨਾਲ ਕਿਉਂ ਲੜ ਰਹੇ ਆ?
ਉਹ ਸਾਡੀ ਆਪੋ ਵਿੱਚ ਲੜੋ। ਪ੍ਰਧਾਨ ਜੀ, ਪ੍ਰਧਾਨ ਜੀ, ਬਾਜਵਾ ਸਾਹਿਬ ਨਾਲ ਲੜੋ। ਉਹਦਾ ਉਹਨਾਂ ਨਾਲ ਲੜੋ ਤੁਸੀਂ।
ਤੁਹਾਡਾ ਟਾਈਮ ਚੱਲ ਗਿਆ ਯਾਰ।
ਬੀਬਾ ਜੀ, ਤੁਸੀਂ ਕੰਟੀਨਿਊ ਕਰੋ, ਕੰਟੀਨਿਊ ਤੁਸੀਂ ਬੈਠੋ। Let her complete, let her continue, let her continue, let her continue.
ਮਾਨਯੋਗ ਸਪੀਕਰ ਸਾਹਿਬ, ਮੈਂ ਫੇਰ ਆਪਣੀ ਗੱਲ ਰੱਖਦੀ ਹਾਂ ਕਿ ਮੈਂ ਗੱਲ ਕਰਾਂਗੀ ਅੱਜ ਫੇਰ ਹਾਸ਼ੀਏ ਵੱਲ ਧੱਕੇ ਹੋਏ ਲੋਕਾਂ ਦੀ ਗੱਲ ਕਰਾਂਗੀ। ਜਦੋਂ ਵੀ ਕੋਈ ਵਰਗ ਹਾਸ਼ੀਏ ਵੱਲ ਧੱਕਿਆ ਜਾਂਦਾ ਤਾਂ ਉਹ ਗਰੀਬੀ ਦਾ ਸ਼ਿਕਾਰ ਹੁੰਦਾ।
ਬਾਜਵਾ ਸਾਹਿਬ ਫੇਰ ਕਹਿੰਦੇ 2-2 ਮਿੰਟ ਲਾਉਣੇ ਨੇ।
ਬੀਬੀ ਜੀ, ਤੁਸੀਂ ਬੋਲੋ, ਤੁਸੀਂ ਕੰਟੀਨਿਊ ਰੱਖੋ ਜੀ ਆਪਣਾ ਕੰਮ। ਬੀਬੀ ਜੀ ਬੋਲੋ, ਡਾਕਟਰ ਸਾਹਿਬ।
ਆਨਰੇਬਲ ਸਪੀਕਰ ਸਾਹਿਬ,
ਕੋਈ ਫਰਕ ਨਹੀਂ ਪੈਂਦਾ, ਐ ਬੋਲੀ ਜਾਵਾਂਗੇ ਜਿੰਨਾ ਚਿਰ ਸਾਡੇ ਗਲੇ 'ਚ ਦਮ ਹੋਏਗਾ।
ਮੈਂ ਕਾਂਗਰਸ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬਿਨਾਂ ਸੰਦੀਪ ਜਾਖੜ ਤੋਂ ਮੈਂ ਨੇਮ ਕਰਦਾ, ਨੇਮ ਕਰਦਾ, ਨੇਮ ਕਰਦਾ ਔਰ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਅਗਰ ਉਹਨਾਂ ਨੇ ਹਾਊਸ ਨੂੰ ਆਰਡਰ 'ਚ ਨਹੀਂ ਚੱਲਣ ਦੇਣਾ ਤਾਂ ਉਹ ਬਾਹਰ ਚਲੇ ਜਾਣ। ਯੈਸ, ਨਹੀਂ ਨਹੀਂ, ਨੋ, ਬਿਲਕੁਲ। ਜਾਂ ਤਾਂ ਹੁਣ ਤੁਸੀਂ ਆਪਣੇ ਆਪ ਬਾਹਰ ਚਲੇ ਜਾਓ ਜਾਂ ਤੁਹਾਨੂੰ ਬਾਹਰ ਕੱਢ ਦਿੱਤਾ ਜਾਏਗਾ। ਯੈਸ, ਬਿਲਕੁਲ।
ਬੋਲੋ ਨਾ।
ਰਾਜਾ ਜੀ, ਰਾਜਾ ਜੀ, ਅੰਦਰ ਲੜੋ। ਪ੍ਰਧਾਨ ਜੀ, ਪ੍ਰਧਾਨ ਜੀ।
ਤੁਸੀਂ ਬਾਹਰ ਚਲੇ ਜਾਓ, ਤੁਸੀਂ ਜਾਓ ਬਾਹਰ। ਤੁਸੀਂ ਜਾਓ ਬਾਹਰ। ਇਹਨਾਂ ਨੂੰ ਮੈਂ ਮਾਰਸ਼ਲ ਨੂੰ ਹੁਕਮ ਕਰਦਾ ਕਿ ਕਾਂਗਰਸ ਦੇ ਮੈਂਬਰ ਨੂੰ ਬਾਹਰ ਕੱਢ ਦਿੱਤਾ ਜਾਵੇ ਜੀ।
ਟਾਈਮ ਦੋ ਲੈ ਕੇ ਮੈਂ ਤੁਹਾਡਾ ਉਹ ਲੈ ਕੇ ਸਾਰੇ ਯਾਰ।
ਜਾਂ ਤਾਂ ਸੀਟਾਂ ਤੇ ਬਹਿ ਜਾਓ, ਨਹੀਂ ਤੁਸੀਂ ਬਾਹਰ ਜਾਓਗੇ। ਜਾਓ।
ਕੱਢੋ ਬਾਹਰ। ਇਹ ਹਾਊਸ ਕਾਇਦੇ ਨਾਲ ਚੱਲੇਗਾ, ਹਾਊਸ ਕਾਇਦੇ ਨਾਲ ਚੱਲੇਗਾ। ਜਿੰਨਾ ਅਲੋਟਡ ਟਾਈਮ ਹੈ, ਉਸ ਤੋਂ 5 ਮਿੰਟ ਵੱਧ ਇਹਨਾਂ ਦਾ ਟਾਈਮ ਬਣਦਾ ਨਹੀਂ ਸੀ, ਇਹਨਾਂ ਨੂੰ 5 ਮਿੰਟ ਵੱਧ ਟਾਈਮ ਦਿੱਤਾ ਗਿਆ।
ਪ੍ਰਧਾਨ ਜੀ, ਧੱਕਾ।
ਸਰ, ਠੀਕ।
ਤੁਹਾਡੇ ਐਲਓਪੀ ਸਾਹਿਬ ਨੇ।
ਚਲੋ ਜੀ, ਕਰੋ।
ਪ੍ਰਧਾਨ ਜੀ।
ਤੁਹਾਡੇ ਐਲਓਪੀ ਸਾਹਿਬ ਨੇ।
ਪ੍ਰਧਾਨ ਜੀ, ਧੱਕਾ। ਪ੍ਰਧਾਨ ਜੀ, ਧੱਕਾ ਦੇ ਲੋ ਪ੍ਰਧਾਨ ਜੀ ਨਾਲ।
ਸੱਚ, ਅਸੀਂ ਵੀ ਸੱਚ ਹੀ ਬੋਲ ਰਹੇ ਹਾਂ।
ਬੋਲੋ ਜੀ, ਬੋਲੋ।
ਸਰ ਜੀ, ਰਿਪੀਟ ਕਰੋ ਜੋ ਬਾਜਵਾ ਸਾਹਿਬ ਗੱਲ ਕਰੋ। ਸਰ ਜੀ, ਰਿਪੀਟ ਕਰੋ।
ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੇ ਆਪਣੇ ਸੀਟਾਂ ਤੇ ਚਲੇ ਜਾਣ ਔਰ ਮਾਰਸ਼ਲ ਨੂੰ ਹੁਕਮ ਕੀਤਾ ਜਾਂਦਾ ਹੈ ਕਿ ਕਾਂਗਰਸ ਦੇ ਮੈਂਬਰ ਜਿਹੜੇ ਬਿਨਾਂ ਸੰਦੀਪ ਜਾਖੜ ਤੋਂ, ਸਾਰਿਆਂ ਨੂੰ ਬਾਹਰ ਕਰ ਦਿੱਤਾ ਜਾਵੇ ਜੀ, ਜਿਹੜੇ ਜਿਹੜੇ ਖੜੇ ਨੇ।
ਸਪੀਕਰ ਸਾਹਿਬ, ਰਿਪੀਟ ਕਰੋ। ਸਪੀਕਰ ਸਾਹਿਬ, ਰਿਪੀਟ ਕਰੋ ਜੋ ਬਾਜਵਾ ਸਾਹਿਬ ਨੇ ਕਿਹਾ।
ਬਾਜਵਾ ਸਾਹਿਬ ਕਹਿੰਦੇ ਸੀ ਮੈਂ ਇਕੱਲਾ ਹੀ ਬਥੇਰਾ। Are you the leader of the opposition?
ਕਰ ਇਹਨਾਂ ਨੂੰ ਬਾਹਰ ਕਰੋ।
ਨਹੀਂ, are you the leader of the opposition?
Repeat ਕਰੋ ਸਰ।